ਨੰਦਾਂ ਸ਼੍ਰੀ ਵਾਹਿਗੁਰੂ ਸਾਜ ਗਜੀ ਟੋਟੀ ਮਹਲਾ ਬੰਦਗਾ ਹਰ ਹਰ ਚਰਨ ਰਿਤਾ ਹਰ ਧਾਰੇ ਸੇਵਰੋ ਸੁਆਮੀ ਸਤਿਗੁਰ ਆਪਣਾ ਦਰਦੁਰ ਦਰੁਤਾਰੇ ਸਿਮਰ ਸੁਆਮੀ ਸਤਗੁਰ ਆਪਣਾ ਕਾਰਜੋ ਸਫਲ ਬੁਮਾਰੇ ਰਹਾ ਪੁੰਨ ਦਾਨ ਪੂਜਾ ਗੁਰਮੇਸਰ ਹਰ ਕੀ ਰਤ ਤਤ ਵਿਚਾਰੇ ਜੋਨ ਗਾਵਤ ਅਤਲ ਸੁਖ ਪਾਇਆ ਠਾਕੁਰੂ ਅਗਮ ਅਪਾਰੇ ਜੋ ਜਨ ਬਾਰ ਬ੍ਰਹਮੋ ਆਪਣੇ ਕੀਨੇ ਤਿਨ ਕਾ ਬੋਹਰ ਕੱਖ ਨਾ ਵਿਚਾਰੇ ਨਾਮ ਰਤਨ ਸੁਨ ਜਪ ਜਪ ਜੀਵਾ ਹਰ ਨਾਮ ਕਉ ਕੰਟ ਮੁਜਾਰੇ ਜੋ ਜਨ ਬਾਰ ਬ੍ਰਹਮ ਆਪਣੇ ਜੀਨੇ ਇਸ ਕਾ ਬਾਹੁਰ ਕਾਥ ਨਾ ਵਿਚਾਰੇ ਰਤਨੋ ਨਾਮ ਰਤਨੋ ਧੁਨ ਜਪ ਜਪ ਜੀਵਾ ਹਰ ਨਾਨਕ ਕੰਠ ਮਝਾਰੇ ਵਾਹਿਗੁਰੂ ਜੀ ਕਾ